S T V Surrey Paul Waraich show ਦੇ ਵਿੱਚ ਸਵਾਗਤ ਹੈ ਤੁਹਾਡਾ ਸਭ ਦਾ। ਵਿਸ਼ੇਸ਼ ਜਾਣਕਾਰੀ ਤਹਿਤ ਆਪਾਂ ਭਾਗ ਪਹਿਲੇ ਦੇ ਵਿੱਚ ਗੱਲਬਾਤ ਕੀਤੀ ਸੀ ਪੰਜਾਬੀ ਪ੍ਰਿੰਟ ਮੀਡੀਆ ਕਦੋਂ ਸ਼ੁਰੂ ਹੋਇਆ। ਉਸ ਲੜੀ ਨੂੰ ਅੱਗੇ ਤੋਰਦੇ ਹਾਂ, ਪਰ ਤੁਸੀਂ ਪਹਿਲਾ ਭਾਗ ਜ਼ਰੂਰ ਦੇਖ ਲਿਓ ਤਾਂ ਕਿ ਲੜੀ ਜੁੜ ਸਕੇ। ਅੱਜ ਦੂਜੇ ਭਾਗ ਦੇ ਵਿੱਚ ਗੱਲ ਕਰਾਂਗੇ ਕਿ ਭਾਰਤ ਵਿੱਚ ਅਖਬਾਰਾਂ ਦੀ ਸ਼ੁਰੂਆਤ ਕਦੋਂ ਹੋਈ। ਸਤਾਰਾਂ ਸੌ ਅੱਸੀ ਈਸਵੀ ਦੌਰਾਨ ਭਾਰਤ ਵਿੱਚ ਬੰਗਾਲ ਗਜਟ ਨਾਮ ਦੀ ਅਖਬਾਰ ਅੰਗਰੇਜ਼ਾਂ ਦੇ ਭਾਰਤ ਆਉਣ ਉਪਰੰਤ ਸ਼ੁਰੂ ਹੋਈ ਸੀ। ਇਹ ਸਮਾਂ ਭਾਰਤ ਦੀ ਗੁਲਾਮੀ ਦਾ ਸਮਾਂ ਸੀ, ਜਿਸ ਸਦਕਾ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ। ਭਾਰਤੀ ਮੀਡੀਆ 'ਤੇ ਅੰਗਰੇਜ਼ਾਂ ਨੇ ਕਾਫੀ ਪਾਬੰਦੀਆਂ ਲਗਾਈਆਂ ਹੋਈਆਂ ਸਨ। ਸ਼ੁਰੂ ਵਿੱਚ ਤਾਂ ਲੋਕ ਅਖਬਾਰਾਂ ਵੱਲ ਘੱਟ ਹੀ ਆਕਰਸ਼ਿਤ ਹੋਏ, ਪਰ ਸਮਾਂ ਪੈਣ 'ਤੇ ਮੱਧ ਵਰਗ ਦੇ ਲੋਕਾਂ ਦਾ ਕਾਫੀ ਰੁਝਾਨ ਵਧਿਆ। ਲੋਕਾਂ ਨੂੰ ਮੀਡੀਆ ਦੀ ਅਹਿਮੀਅਤ ਦਾ ਪਤਾ ਚੱਲਿਆ। ਉਹਨਾਂ ਸਮਿਆਂ ਵਿੱਚ ਅੰਗਰੇਜ਼ਾਂ ਦੀ ਸੰਪਾਦਨ ਅਧੀਨ Madras Courier, Madras Gazette, Bombay Herald, Bombay Gazette ਆਦਿ ਅਖਬਾਰਾਂ ਨਿਕਲਣੀਆਂ ਸ਼ੁਰੂ ਹੋਈਆਂ, ਪਰ ਅੰਗਰੇਜ਼ਾਂ ਦੀ ਦਖਲ ਅੰਦਾਜ਼ੀ ਸਦਕਾ ਇਹ ਬਹੁਤਾ ਚਿਰ ਟਿਕ ਨਾ ਸਕੀਆਂ, ਕਿਉਂਕਿ ਇਹ ਜ਼ਿਆਦਾਤਰ ਅੰਗਰੇਜ਼ੀ ਦੇ ਵਿੱਚ ਹੀ ਸਨ। ਭਾਰਤੀ ਭਾਸ਼ਾਵਾਂ ਵਿੱਚ ਸਭ ਤੋਂ ਪਹਿਲੀ ਬੰਗਾਲੀ ਭਾਸ਼ਾ ਵਿੱਚ ਦਿਗਦਰਸ਼ਨ ਅਖਬਾਰ ਛਪਣੀ ਸ਼ੁਰੂ ਹੋਈ ਸੀ, ਜਿਸ ਨੂੰ ਸੰਨ ਅਠਾਰਾਂ ਸੌ ਅਠਾਰਾਂ ਈਸਵੀ ਵਿੱਚ ਸ੍ਰੀ ਰਾਮ ਬੈਪਟਿਸਟ ਮਿਸ਼ਨ ਨੇ ਸ਼ੁਰੂ ਕੀਤਾ ਸੀਗਾ। ਹਿੰਦੀ ਦੀ ਪਹਿਲੀ ਅਖਬਾਰ ਉਦੰਡ ਮਾਰਤਵਿਆ ਅਠਾਰਾਂ ਸੌ ਛੱਬੀ ਈਸਵੀ 'ਚ ਛਪਣੀ ਸ਼ੁਰੂ ਹੋਈ ਸੀਗੀ। ਬੁੱਧ ਪ੍ਰਕਾਸ਼ ਅਤੇ ਨਰੂਰ ਅਖਬਾਰ ਦਾ ਪ੍ਰਕਾਸ਼ਨ ਭਾਰਤੀ ਭਾਸ਼ਾਵਾਂ ਲਈ ਸ਼ੁਭ ਸ਼ਗਨ ਮੰਨਿਆ ਗਿਆ ਸੀਗਾ, ਕਿਉਂਕਿ ਉਹਨਾਂ ਦੋਵਾਂ ਅਖਬਾਰਾਂ ਦੀਆਂ ਦੋ ਦੋ ਸੌ ਕਾਪੀਆਂ ਸਰਕਾਰ ਵੱਲੋਂ ਖਰੀਦਣੀਆਂ ਸ਼ੁਰੂ ਕਰ ਦਿੱਤੀਆਂ ਸੀ। ਵਿਸ਼ੇ ਪੱਖੋਂ ਉਹਨਾਂ ਅਖਬਾਰਾਂ ਦਾ ਮਕਸਦ ਸਮਾਜ ਸੁਧਾਰ ਅਤੇ ਦੇਸ਼ ਦੇ ਲੋਕਾਂ ਅੰਦਰ ਰਾਸ਼ਟਰੀ ਚੇਤਨਾ ਪੈਦਾ ਕਰਨਾ ਸੀ। ਇਸ ਤਰ੍ਹਾਂ ਭਾਰਤ ਵਿੱਚ ਪ੍ਰਿੰਟ ਮੀਡੀਆ ਦਾ ਰੁਝਾਨ ਹੋਰ ਵੀ ਵੱਧਦਾ ਗਿਆ। ਬਾਕੀ ਅਗਲੇ ਭਾਗ ਦੇ ਵਿੱਚ ਹੋਰ ਵੀ ਵਿਸਤਾਰ ਦੇ ਵਿੱਚ ਗੱਲਬਾਤ ਕਰਾਂਗੇ। ਤੁਸੀਂ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਬੈਲ ਦਾ ਸਾਈਨ we on ਕਰ ਲਓ, ਤਾਂ ਕਿ ਜਿਹੜੀ ਵੀ ਨਵੀਂ ਵੀਡੀਓ ਪਾਈਏ ਉਸ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਜਾਵੇ ਅਤੇ ਤੁਸੀਂ ਵੀਡੀਓ ਵੇਖ ਕੇ ਆਪਣੀ ਜਾਣਕਾਰੀ 'ਚ ਵਾਧਾ ਕਰ ਸਕੋ। ਕੋਈ ਵੀ ਸੁਝਾਅ ਹੋਵੇ ਤਾਂ ਤੁਸੀਂ ਥੱਲੇ ਲਿਖ ਕੇ ਸਾਡੇ ਤੱਕ ਸੁਝਾਅ ਜ਼ਰੂਰ ਭੇਜਿਆ ਕਰੋ। ਧੰਨਵਾਦ।